ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਛਬੀਲ ਦੇ ਇਤਿਹਾਸ ਬਾਰੇ ਜਾਣਨ ਦਾ ਯਤਨ ਕਰਾਂਗੇ। ਵੈਸੇ ਤਾਂ ਮਹਾਨ ਕੋਸ਼ ਦੇ ਲਿਖਾਰੀ ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨਾਭਾ ਨੇ ਲਿਖਿਆ ਹੈ, ਛਬੀਲ ਦੇ 6 ਅਰਥ ਕੀਤੇ ਹਨ। ਵੈਸੇ ਛਬੀਲ ਦਾ ਅਰਥ ਹੈ ਪਾਣੀ ਪਿਲਾਉਣ ਵਾਲੀ ਜਗ੍ਹਾ, ਉਸ ਥਾਂ ਨੂੰ ਛਬੀਲ ਕਹਿੰਦੇ ਹਨ। ਹੁਣ ਇਸ ਦਾ ਇਤਿਹਾਸ ਕੀ ਹੈ, ਛਬੀਲ ਕਦੋਂ ਸ਼ੁਰੂ ਹੋਈ? ਗੁਰੂ ਸੰਗਤ ਜੀ, ਇਸਲਾਮ ਭਾਈਚਾਰਾ ਜਿਹੜਾ ਹੈ, ਇਹਦਾ ਮੁੱਢ ਉੱਥੋਂ ਸ਼ੁਰੂ ਹੁੰਦਾ ਹੈ। ਉਹ ਆਪਣੇ ਮੁਹੱਰਮ ਦੇ ਮਹੀਨੇ ਦੇ 10 ਦਿਨ ਇਮਾਮ ਹੁਸੈਨ ਦੀ ਯਾਦ ਵਿੱਚ ਛਬੀਲ ਲਗਾਉਂਦੇ ਹਨ। ਵੈਸੇ ਵਿਦਵਾਨਾਂ ਦੇ ਇਹਦੇ 3 ਅੱਖਰ ਕਰ ਦਿੱਤੇ, ਸੱਸੇ ਦੇ, ਬੱਬੇ ਨੂੰ ਬਿਹਾਰੀ ਤੇ ਲੱਲਾ। ਸੱਸੇ ਦਾ ਅਰਥ ਹੈ ਮਿੱਠਾ, ਆਬ ਦਾ ਅਰਥ ਹੁੰਦਾ ਪਾਣੀ, ਈਲ ਦਾ ਅਰਥ ਹੈ ਥਾਂ, ਭਾਵ ਛਬੀਲ ਲਾਉਣ ਵਾਲੀ ਜਗ੍ਹਾ। ਹੁਣ ਇਹ ਗੱਲ ਹੈ ਕਿ ਸਿੱਖ ਇਤਿਹਾਸ ਵਿੱਚ ਛਬੀਲ ਕਦੋਂ ਸ਼ੁਰੂ ਹੋਈ, ਇਹਦਾ ਇਤਿਹਾਸਕ ਜਾਂ ਗੁਰਬਾਣੀ ਦੇ ਨਾਲ ਕੋਈ ਸੰਬੰਧ ਨਹੀਂ ਹੈ। ਇਸ ਦਾ ਸੰਬੰਧ ਹੈ ਗਰਮੀ ਦੇ ਨਾਲ। ਪੁਰਾਣੇ ਸਮੇਂ ਵਿੱਚ ਬਾਹਰਲੇ ਇਲਾਕਿਆਂ ਤੋਂ, ਕਾਬਲ ਤੋਂ ਵੀ ਸੰਗਤ ਆਉਂਦੀ ਸੀ, ਜਿਸ ਵਿੱਚ ਸ੍ਰੀ ਗੋਬਿੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਸੰਗਤਾਂ ਨੂੰ ਸਿੱਖੀ ਦੀ ਪ੍ਰੇਰਣਾ ਦੇ ਰਹੇ ਹਨ। ਉਸ ਸਮੇਂ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਸਨ। ਰਸਤੇ ਵਿੱਚ ਜਿਸ ਵੇਲੇ ਸੰਗਤਾਂ ਪੈਦਲ ਆਉਣਾ ਤੇ ਸੰਗਤ ਵਾਸਤੇ ਉਸ ਸਮੇਂ ਵਿੱਚ ਸਭ ਤੋਂ ਵੱਡਾ ਸਾਧਨ ਸੀ ਗੁੜ, ਤੇ ਗੁੜ ਨੂੰ ਪਾਣੀ ਵਿੱਚ ਘੋਲ ਕੇ ਉਹਦਾ ਸ਼ਰਬਤ ਬਣਾ ਕੇ ਲੋਕਾਂ ਨੂੰ ਪਿਲਾਇਆ ਜਾਂਦਾ ਸੀ। ਕਿਉਂਕਿ ਇਹ ਵੀ ਆਪਾਂ ਸਾਰੇ ਜਾਣਦੇ ਹਾਂ, ਮਿੱਠੇ ਨਾਲ ਸਰੀਰ ਨੂੰ ਊਰਜਾ ਮਿਲਦੀ ਹੈ। ਇਹਦਾ ਵਿਗਿਆਨਕ ਤੇ ਮੈਡੀਕਲ ਦੇ ਨਾਲ ਵੀ ਇਸ ਗੱਲ ਨੂੰ ਮੰਨਿਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ। ਪਹਿਲਾਂ ਮੈਂ ਗੱਲ ਬੇਨਤੀ ਕਰਦੇ ਹਾਂ ਜੋ ਗਲਤ ਪ੍ਰਚਲਿਤ ਕਰ ਦਿੱਤੀ ਗਈ। ਹਿੰਦੂ ਧਰਮ ਦਾ ਇੱਕ ਮੁਖੀ, ਹਿੰਦੂ ਮਹਾਸਭਾ ਦਾ ਮੁਖੀ ਸਾਵਰਕਰ ਨੇ ਇੱਕ ਕਿਤਾਬ ਲਿਖੀ ਹੈ 1925 ਦੇ ਵਿੱਚ। ਉਹਨੇ ਲਿਖਿਆ ਭਾਰਤੀ ਇਤਿਹਾਸ ਦੇ 6 ਸੁਨਹਿਰੀ ਪੰਨੇ। ਉਹਦੇ ਵਿੱਚ ਉਸਨੇ ਕੀ ਕੀਤਾ, ਗੁਰੂ ਘਰ ਦੇ ਦੋਖੀ ਚੰਦੂ ਦੇ ਪਰਿਵਾਰ ਨੂੰ ਗੁਰੂ ਘਰ ਦਾ ਸੇਵਾਦਾਰ ਬਣਾ ਕੇ ਦਿਖਾਉਣ ਦਾ ਯਤਨ ਕੀਤਾ।
ਉਹਨੇ ਕਹਾਣੀ ਘੜ ਦਿੱਤੀ ਕਿ ਚੰਦੂ ਦੀ ਨੂੰਹ ਜਿਹੜੀ ਹੈ, ਗੁਰੂ ਅਰਜਨ ਸਾਹਿਬ ਜੀ ਵਾਸਤੇ ਸ਼ਰਬਤ ਲੈ ਕੇ ਗਈ ਹੈ, ਤੇ ਇਸ ਕਰਕੇ ਉਸ ਦਿਨ ਤੋਂ ਛਬੀਲ ਸ਼ੁਰੂ ਹੋ ਗਈ, ਸ਼ਰਬਤ ਸ਼ੁਰੂ ਹੋ ਗਿਆ। ਤੇ ਸਾਧ ਸੰਗਤ ਜੀ, ਪਰ ਉਹ ਸਮਾਂ ਜੇ ਆਪਾਂ ਦੂਸਰੇ ਪਾਸੇ ਸੋਚਦੇ ਹਾਂ, ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹਾੜ੍ਹ ਦੇ ਮਹੀਨੇ ਵਿੱਚ ਹੋਈ, ਹਾੜ੍ਹ 2 ਹਾੜ੍ਹ ਨੂੰ ਹੋਈ ਸੀ। ਤੇ ਗੁਰੂ ਸੰਗਤ ਜੀ, ਉਸ ਸਮੇਂ ਵਿੱਚ ਸ਼ਹਾਦਤ ਤੋਂ ਬਾਅਦ ਸੰਗਤਾਂ ਨੇ ਦਰਸ਼ਨ ਕਰਨੇ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ। ਛਟਮ ਪੀਰ ਬੈਠਾ ਗੁਰ ਭਾਰੀ। ਸੰਗਤਾਂ ਬਹੁਤ ਦੂਰ ਦੂਰ ਤੋਂ ਚੱਲ ਕੇ ਆ ਰਹੀਆਂ ਔਰ ਮੌਸਮ ਬਹੁਤ ਗਰਮੀ ਦਾ ਹੁੰਦਾ ਹੈ। ਤੇ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਭਾਈ ਥਾਂ ਪਰ ਥਾਂ ਸੰਗਤਾਂ ਦੇ ਰੁਕਣ ਦਾ, ਲੰਗਰ ਦਾ ਤੇ ਠੰਡੇ ਮਿੱਠੇ ਜਲ ਦਾ ਇੰਤਜ਼ਾਮ ਕੀਤਾ ਜਾਏ। ਤੇ ਇੱਕ ਕਾਰਨ ਇਹ ਵੀ ਹੈ ਛਬੀਲ ਲਾਉਣ ਦਾ ਉਸ ਵੇਲੇ ਕਿ ਸਮੇਂ ਦੀ ਹਕੂਮਤ ਨੂੰ ਦੱਸ ਦਿੱਤਾ ਜਾਏ ਵੀ ਸਿੱਖ ਸੋਗ ਨਹੀਂ ਮਨਾਉਂਦਾ। ਸਿੱਖ ਜਿਹੜਾ ਹੈ ਲੋਕਾਂ ਨੂੰ ਇਸ ਰਾਹੀਂ ਸੰਦੇਸ਼ ਦੇ ਰਿਹਾ ਹੈ ਕਿ ਅਸੀਂ ਤਾਂ ਠੰਡੇ ਮਿੱਠੇ ਜਲ ਨੂੰ ਵਰਤਾ ਰਹੇ ਹਾਂ, ਸਾਡੇ ਵਿੱਚ ਸੋਗ ਨਹੀਂ ਹੈ। ਜਿਸ ਤਰ੍ਹਾਂ ਆਪਾਂ ਆਨੰਦ ਸਾਹਿਬ ਪੜ੍ਹਦੇ ਹਾਂ, ਆਨੰਦ ਸਾਹਿਬ ਪੜ੍ਹਿਆ ਜਾਂਦਾ ਹੈ ਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਦੀ ਹੈ, ਚਾਹੇ ਕੋਈ ਚੜ੍ਹਾਈ ਕਰ ਜਾਏ, ਚਾਹੇ ਕਿਸੇ ਦਾ ਜਨਮ ਦਿਨ ਹੋਵੇ, ਕੋਈ ਵੀ ਕਾਰਜ ਹੁੰਦਾ, ਛੇ ਪੌੜੀਆਂ ਪੜ੍ਹ ਕੇ ਤੇ ਅਸੀਂ ਕੜਾਹ ਪ੍ਰਸ਼ਾਦ ਵਰਤਾਉਂਦੇ ਹਾਂ। ਦੋਨੇ ਚੀਜ਼ਾਂ ਤੋਂ ਸਤਿਗੁਰ ਨੇ ਸਿੱਖ ਨੂੰ ਮੁਕਤ ਕੀਤਾ। ਪਰ ਹੁਣ ਅੱਜ ਦੀ ਮੈਂ ਗੱਲ ਤੇ ਆ ਰਿਹਾ ਹਾਂ। ਅੱਜ ਦੇ ਜੋ ਸਿੱਖ ਹਨ ਜਾਂ ਦੇਖਾ ਦੇਖੀ ਜੋ ਕਰ ਰਹੇ ਹਨ, ਚੰਗੀ ਗੱਲ ਹੈ ਕਿ ਅਸੀਂ ਗਰਮੀ ਦੇ ਵਿੱਚ ਲੋਕਾਂ ਦੀ ਪਾਣੀ ਦੇ ਨਾਲ ਸੇਵਾ ਕਰੀਏ, ਠੰਡੇ ਮਿੱਠੇ ਜਲ ਨਾਲ ਸੇਵਾ ਕਰੀਏ, ਪਰ ਇੱਕ ਦਿਨ ਦੇ ਵਿੱਚ ਕਰੋੜਾਂ ਰੁਪਈਆ ਸਿੱਖ ਕੌਮ ਦਾ ਲੱਗ ਜਾਣਾ ਔਰ ਪੰਜਾਬ ਦੀ ਧਰਤੀ ਤੋਂ ਲੈ ਕੇ ਵੱਡੇ ਵੱਡੇ ਸ਼ਹਿਰ ਜਿੱਥੇ ਸਿੱਖ ਵੱਸਦੇ ਆ, ਉੱਥੇ ਅੱਧੇ ਅੱਧੇ ਕਿਲੋਮੀਟਰ ਤੇ ਛਬੀਲਾਂ ਲਾਉਣੀਆਂ, ਕੋਈ ਇਸ ਗੱਲ ਦਾ ਉਚਿਤ ਨਹੀਂ ਕਿ ਅਸੀਂ ਕੋਈ ਸਿੱਖੀ ਦਾ ਪ੍ਰਚਾਰ ਕਰ ਰਹੇ ਹਾਂ। ਔਰ ਜਿਹੜੇ ਛਬੀਲਾਂ ਲਾਉਂਦੇ ਆ, ਉਹਨਾਂ ਨੂੰ ਇਤਿਹਾਸ ਦਾ ਉੱਕਾ ਹੀ ਨਹੀਂ ਪਤਾ ਵੀ ਗੁਰੂ ਅੱਜ ਅਸੀਂ ਕਿਸ ਵਾਸਤੇ ਛਬੀਲ ਲਾਈ ਆ, ਕਿਸ ਵਾਸਤੇ ਅਸੀਂ ਠੰਡਾ ਮਿੱਠਾ ਜਲ ਪਿਲਾ ਰਹੇ ਹਾਂ। ਇਸ ਤਰ੍ਹਾਂ ਲੱਗਦਾ ਵੀ ਲੋਕਾਂ ਨੂੰ ਇੱਦਾਂ ਲੱਗਦਾ ਵੀ ਸਿੱਖ ਅੱਜ ਖੁਸ਼ੀ ਮਨਾ ਰਹੇ ਆ, ਕੋਈ ਖੁਸ਼ੀ ਦਾ ਕੋਈ ਅੱਜ ਇਹਨਾਂ ਦਾ ਗੁਰਪੁਰਬ ਹੈ। ਮੈਨੂੰ ਹੈਰਾਨਗੀ ਹੁੰਦੀ ਸੀ ਜਿਸ ਵੇਲੇ ਮੈਂ ਪਹਿਲਾਂ ਪਹਿਲਾਂ MP ਦੇ ਵਿੱਚ ਆਇਆ ਤੇ ਮੈਨੂੰ ਸੰਗਤਾਂ ਨੇ ਪੁੱਛਣਾ, ਭਾਈ ਸਾਹਿਬ ਜੀ, ਕੱਚੀ ਲੱਸੀ ਦਾ ਗੁਰਪੁਰਬ ਕਦੋਂ ਹੈ? ਮਤਲਬ ਅਸੀਂ ਐਡੀ ਵੱਡੀ ਸ਼ਹਾਦਤ ਨੂੰ ਕੱਚੀ ਲੱਸੀ ਦੇ ਨਾਲ ਜੋੜ ਦਿੱਤਾ, ਸ਼ਰਬਤ ਦੇ ਨਾਲ ਜੋੜ ਦਿੱਤਾ। ਹਾਂ, ਇਹ ਕੰਮ ਘੱਟ ਕੀਤਾ ਜਾਏ, ਵੱਧ ਤੋਂ ਵੱਧ ਗੁਰੂ ਸਾਹਿਬ ਦੀ ਸ਼ਹਾਦਤ ਦਾ ਲਿਟਰੇਚਰ ਵੰਡਿਆ ਜਾਏ, ਲੋਕਾਂ ਨੂੰ ਦੱਸਿਆ ਜਾਏ ਕਿ ਗੁਰੂ ਸਾਹਿਬ ਜੀ ਦੀ ਸ਼ਹਾਦਤ ਦੇ ਕਾਰਨ ਕੀ ਸਨ।
ਕੌਣ ਕੌਣ ਦੋਸ਼ੀ ਸਨ ਗੁਰੂ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦੇ ਵਿੱਚ। ਤੇ ਉਹਦੇ ਨਾਲ ਇਹ ਵੀ ਹੋ ਸਕਦਾ ਕਿ ਅਸੀਂ ਪੂਰੀ ਗਰਮੀਆਂ ਦੇ ਵਿੱਚ, ਇੱਕ ਦਿਨ ਨਹੀਂ, ਪੂਰੀਆਂ ਗਰਮੀਆਂ ਦੇ ਵਿੱਚ ਅਸੀਂ ਦਰਖਤ ਲਾਈਏ, ਅਸੀਂ ਪਾਣੀ ਦੀਆਂ ਮਸ਼ੀਨਾਂ ਲਾ ਦਈਏ, ਹਮੇਸ਼ਾ ਵਾਸਤੇ ਗਰੀਬ ਬਸਤੀਆਂ ਦੇ ਵਿੱਚ ਲਾ ਦਈਏ, ਉਹਨਾਂ ਲੋਕਾਂ ਦੇ ਵਿੱਚ ਹਮੇਸ਼ਾ ਵਾਸਤੇ ਸੰਦੇਸ਼ ਜਾਏ। ਪਰ ਇੱਕ ਦਿਨ ਨੂੰ ਅਸੀਂ ਛਬੀਲ ਵਾਲਾ ਗੁਰਪੁਰਬ ਸਮਝ ਲਿਆ, ਕੱਚੀ ਲੱਸੀ ਵਾਲਾ ਗੁਰਪੁਰਬ ਸਮਝ ਲਿਆ, ਐਡੀ ਵੱਡੀ ਸ਼ਹਾਦਤ ਨੂੰ। ਇਹਦੇ ਵਿੱਚ ਇਤਿਹਾਸ ਨੂੰ ਵਿਗਾੜਿਆ ਵੀ ਗਿਆ। ਸਾਵਰਕਰ ਨੇ ਕਿਤਾਬ ਲਿਖ ਕੇ ਚੰਦੂ ਦੇ ਪਰਿਵਾਰ ਨੂੰ ਗੁਰੂ ਦੋਖੀ ਨਹੀਂ, ਉਸ ਨੂੰ ਸੇਵਾਦਾਰ ਬਣਾਉਣ ਦਾ ਯਤਨ ਕੀਤਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਜਿੱਥੇ ਛਬੀਲ ਲਾ ਰਹੇ ਹਾਂ, ਉੱਥੇ ਗੁਰਮਤਿ ਦਾ ਲਿਟਰੇਚਰ ਵੀ ਦਈਏ, ਵੀ ਅਸੀਂ ਗੁਰੂ ਸਾਹਿਬ ਜੀ ਮਹਾਰਾਜ ਦੀ ਸ਼ਹਾਦਤ ਦੇ ਬਾਰੇ ਲੋਕਾਂ ਨੂੰ ਦੱਸ ਸਕੀਏ ਕਿ ਸਤਿਗੁਰੂ ਦੀ ਸ਼ਹਾਦਤ ਜਿਹੜੀ ਹੈ। ਛਬੀਲ ਦਾ ਫਿਰ ਮੈਂ ਅਰਥ ਦੱਸ ਰਿਹਾ, ਛਬੀਲ ਦਾ ਅਰਥ ਹੈ ਪਾਣੀ ਪਿਲਾਉਣ ਵਾਲੀ ਜਗ੍ਹਾ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਲੋਕਾਂ ਨੂੰ ਪਤਾ ਲੱਗ ਸਕੇ, ਅਸੀਂ ਸੱਚੀ ਸ਼ਹਾਦਤ ਜਿਹੜੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੀ, ਉਸ ਨੂੰ ਸਿਜਦਾ ਕਰ ਸਕੀਏ, ਘਰ ਘਰ ਗੁਰੂ ਸਾਹਿਬ ਦੀ ਸ਼ਹਾਦਤ ਦਾ ਸੁਨੇਹਾ ਪਹੁੰਚਾ ਸਕੀਏ, ਜੋ ਸਤਿਗੁਰੂ ਮਹਾਰਾਜ ਨੇ ਸ਼ਹਾਦਤ ਦੇ ਕੇ ਇਸ ਸਮੇਂ ਦੀ ਹਕੂਮਤ ਨੂੰ ਦਿੱਤਾ ਸੀ। ਹੋਈਆਂ ਭੁੱਲਾਂ ਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।